ਮਹਾਰਾਜ ਨੂੰ ਪ੍ਰਣਾਮ, 33 ਕਰੋੜ ਦੇਵੀ ਦੇਵਤਿਆਂ ਨੂੰ ਪ੍ਰਣਾਮ, ਆਪਣੇ ਆਪਣੇ ਗੁਰੂ ਮਹਾਰਾਜ ਪ੍ਰਣਾਮ, ਦਸੀਂ ਪਾਤਸ਼ਾਹੀਆਂ ਨੂੰ ਪ੍ਰਣਾਮ। ਜੈਕਾਰਾ ਪੀਰਾਂ ਫਕੀਰਾਂ ਸੱਚੀਆਂ ਸਰਕਾਰਾਂ ਦਾ, ਬੋਲ ਸਾਚੇ ਦਰਬਾਰ ਕੀ ਜੈ। ਮਾਤਾ ਰਾਣੀ ਦੇ ਚਿੰਤਪੁਰਨੀ, ਛਿੰਨਮਸਤਿਕਾ ਚਿੰਤਪੁਰਨੀ ਆਦਿ ਭਵਾਨੀ ਦੇ ਦਰਸ਼ਨ ਕਰੋ, ਆਪਣੀਆਂ ਜ਼ਿੰਦਗੀਆਂ ਸਫਲ ਬਣਾਓ। ਮਾਤਾ ਰਾਣੀ ਛਿੰਨਮਸਤਿਕਾ ਚਿੰਤਪੁਰਨੀ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਲਵਾ ਕੇ ਆਪਣੀਆਂ ਭੁੱਲਾਂ ਬਖਸ਼ਾਓ। ਸਭ ਦੀਆਂ ਭੁੱਲਾਂ ਚੁੱਕਾਂ ਬਖਸ਼ਣ ਵਾਲੀ ਮੇਰੀ ਮਾਤਾ ਰਾਣੀ ਛਿੰਨਮਸਤਿਕਾ ਚਿੰਤਪੁਰਨੀ ਆਦਿ ਭਵਾਨੀ ਜੀ, ਤੁਹਾਡੀ ਸਦਾ ਹੀ ਜੈ। ਹੇ ਮੇਰੀ ਮਾਂ ਜੋਤੀ ਰੂਪ ਮਾਤਾ ਰਾਣੀ ਛਿੰਨਮਸਤਿਕਾ, ਹੇ ਮੇਰੀ ਮਾਂ ਛਿੰਨਮਸਤਿਕਾ, ਹੇ ਮੇਰੀ ਮਾਂ ਪਿੰਡੀ ਰਾਣੀ, ਹੇ ਮੇਰੀ ਮਾਂ ਚਿੰਤਪੁਰਨੀ, ਹੇ ਮੇਰੀ ਮਾਂ ਜਵਾਲਾ ਦੇਵੀ, ਹੇ ਮੇਰੀ ਮਾਂ ਜਵਾਲਾ ਦੇਵੀ, ਹੇ ਮੇਰੀ ਮਾਂ ਬੰਗਲਾ ਮੁਖੀ, ਹੇ ਮੇਰੀ ਮਾਂ ਕਾਂਗੜੇ ਵਾਲੀ, ਹੇ ਮੇਰੀ ਮਾਂ ਚਮੁੰਡਾ ਦੇਵੀ, ਹੇ ਮੇਰੀ ਮਾਂ ਵੈਸ਼ਨੋ ਦੇਵੀ, ਹੇ ਮੇਰੀ ਮਾਂ ਨੈਣਾ ਦੇਵੀ, ਹੇ ਮੇਰੀ ਮਾਂ ਮਨਸਾ ਦੇਵੀ, ਹੇ ਮੇਰੀ ਮਾਂ ਰਾਜਨੀ ਵਾਲੀ, ਹੇ ਮੇਰੀ ਮਾਂ ਭਾਮ ਵਾਲੀ ਮਾਤਾ ਰਾਣੀ, ਬੱਚਿਆਂ ਦੇ ਅੰਗ ਸੰਗ ਰਹਿਣ ਵਾਲੀ ਮਾਤਾ ਰਾਣੀ, ਕਾਲੀ ਕਲਕੱਤੇ ਵਾਲੀ ਮਾਂ ਵੈਸ਼ਨੋਵੀ, ਹੇ ਮੇਰੀ ਮਾਂ ਰਾਜਨੀ ਵਾਲੀ, ਭਾਮ ਵਾਲੀ, ਹੱਥ ਵਾਲੀ, ਕੇਂਦਰ ਵਾਲੀ, ਰਾਜਨੀ ਵਾਲੀ, ਭਾਮ ਵਾਲੀ ਮਾਤਾ ਰਾਣੀ, ਜੋਤੀ ਰੂਪ ਦਰਸ਼ਨ ਦੇ ਕੇ ਸਭ ਨੂੰ ਨਿਹਾਲ ਕਰਨ ਵਾਲੀ ਦਾਤੀ ਰਾਣੀ ਜੀ, ਤੁਹਾਡੀ ਸਦਾ ਹੀ ਜੈ। ਮੇਰੀ ਮਾਂ ਦੇ ਮੰਦਰ ਪੂਰੇ ਬ੍ਰਹਮੰਡ ਦੇ ਅੰਦਰ, ਬੋਲ ਸਾਚੇ ਦਰਬਾਰ ਕੀ ਜੈ। ਮੈਂ ਤੁਹਾਡਾ ਆਪਣਾ ਪ੍ਰਿੰਸ ਵੀ ਹੁਸ਼ਿਆਰਪੁਰੀਆ, ਸਾਰੇ ਦੇਸ਼ ਵਾਸੀਆਂ ਦੀ ਤੇ ਮਾਤਾ ਰਾਣੀ ਦੇ ਭਗਤ ਜਨ ਜਿੰਨੇ ਵੀ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਆ, ਮਾਤਾ ਰਾਣੀ ਛਿੰਨਮਸਤਿਕਾ ਚਿੰਤਪੁਰਨੀ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਲਵਾਉਂਦੇ ਆ ਤੇ ਬੋਲ ਸਾਚੇ ਦਰਬਾਰ ਕੀ ਜੈ। ਸਭ ਤੋਂ ਸੋਹਣਾ ਮੇਰੀ ਮਾਂ ਦਾ ਦਰਬਾਰ, ਮੇਰੀ ਮਾਂ ਦੇ ਦਰਬਾਰ ਹੁੰਦੀਆਂ ਸਭਿਆਂ ਦੀਆਂ ਝੋਲੀਆਂ ਭਰੀਆਂ ਜਾਂਦੀਆਂ ਨੇ। ਆਉਂਦੇ ਨੇ ਮਾਤਾ ਰਾਣੀ ਦੇ ਜੋ ਵੀ ਸਵਾਲੀ, ਕੋਈ ਵੀ ਨਹੀਂ ਜਾਂਦਾ ਇੱਥੋਂ ਖਾਲੀ, ਸਭ ਦੀਆਂ ਝੋਲੀਆਂ ਭਰਨ ਵਾਲੀ ਛਿੰਨਮਸਤਿਕਾ ਚਿੰਤਪੁਰਨੀ ਆਦਿ ਭਵਾਨੀ ਜੀ, ਤੁਹਾਡੀ ਸਦਾ ਹੀ ਜੈ। ਮੇਰੀ ਮਾਂ ਦੇ ਮੰਦਰ ਪੂਰੇ ਬ੍ਰਹਮੰਡ ਦੇ ਅੰਦਰ, ਮੇਰੀ ਮਾਂ ਦੀ ਜੈ ਜੈਕਾਰ ਕਰੇ ਸਾਰਾ ਸੰਸਾਰ, ਸਭ ਦਾ ਕਰਦੀ ਮੇਰੀ ਮਾਤਾ ਰਾਣੀ ਡੁੱਬਿਆਂ ਦਾ ਬੇੜਾ ਪਾਰ। ਮਾਤਾ ਰਾਣੀ ਤੂੰ ਹੀ ਹੈ ਸਭ ਦਾ ਉਧਾਰ, ਬੋਲ ਸਾਚੇ ਦਰਬਾਰ ਕੀ ਜੈ। ਸ਼ਕਤੀ ਪੀਠ ਮਾਤਾ ਰਾਣੀ ਚਿੰਤਪੁਰਨੀ ਛਿੰਨਮਸਤਿਕਾ ਮਾਂ, ਛਿੰਨਮਸਤਿਕਾ ਮਾਂ ਚਰਨ ਪਾਦੁਕਾ, ਹੇ ਮੇਰੀ ਮਾਂ ਪਿੰਡੀ ਰਾਣੀ, ਹੇ ਮੇਰੀ ਮਾਂ ਸੋਹਣੇ ਮੰਦਰਾਂ ਵਾਲੀ ਮਾਤਾ ਰਾਣੀ, ਜਗਦੀਆਂ ਜੋਤਾਂ ਵਾਲੀ ਮਾਤਾ ਰਾਣੀ, ਭਗਤਾਂ ਨੂੰ ਦਰਸ਼ਨ ਕਰਨ ਵਾਲੀ ਦਾਤੀ ਰਾਣੀ ਜੀ, ਤੁਹਾਡੀ ਸਾਰੇ ਬ੍ਰਹਮੰਡ ਦੇ ਵਿੱਚ ਜੈ ਹੋਵੇ, ਦੇ ਵਿੱਚ ਜੈ ਹੋਵੇ। ਮੇਰੀ ਮਾਂ ਦੇ ਮੰਦਰ ਪੂਰੇ ਸੰਸਾਰ ਦੇ ਅੰਦਰ, ਮੇਰੀ ਦਾਤੀ ਰਾਣੀ ਦੇ ਦਰਬਾਰ ਆ ਕੇ ਝੁਕਦਾ ਸਾਰਾ ਸੰਸਾਰ, ਸਭ ਦੀ ਡੁੱਬਿਆਂ ਦੇ ਬੇੜੇ ਕਰਦੀ ਮੇਰੀ ਦਾਤੀ ਰਾਣੀ ਪਾਰ, ਸਭ ਦੀਆਂ ਝੋਲੀਆਂ ਭਰਨ ਵਾਲੀ ਦਾਤੀ ਰਾਣੀ ਛਿੰਨਮਸਤਿਕਾ ਚਿੰਤਪੁਰਨੀ ਆਦਿ ਭਵਾਨੀ ਜੀ, ਤੁਹਾਡੀ ਸਦਾ ਹੀ ਜੈ। ਜਗਦੀਆਂ ਜੋਤਾਂ ਵਾਲੀ ਮਾਤਾ ਜੀ, ਤੁਹਾਡੀ ਸਦਾ ਹੀ ਜੈ। ਚਿੰਤਪੁਰਨੀ ਆਦਿ ਭਵਾਨੀ, ਚਿੰਤਾ ਮੇਰੀ ਦੂਰ ਕਰੋ, ਏ ਮੇਰੀ ਮਾਂ ਛਿੰਨਮਸਤਿਕਾ, ਚਿੰਤਾ ਮੇਰੀ ਦੂਰ ਕਰੋ। ਏ ਮੇਰੀ ਮਾਂ ਛਿੰਨਮਸਤਿਕਾ, ਚਿੰਤਾ ਮੇਰੀ ਦੂਰ ਕਰੋ।
ਹੇ ਅੰਬੇ ਰਾਣੀ ਜੋਤਾਂ ਵਾਲੀ, ਸੁੱਖਾਂ ਨਾਲ ਭਰਪੂਰ ਕਰੋ। ਚਿੰਤਪੁਰਨੀ ਆਦਿ ਭਵਾਨੀ, ਚਿੰਤਾ ਮੇਰੀ ਦੂਰ ਕਰੋ। ਹੇ ਅੰਬੇ ਰਾਣੀ ਜਵਾਲਾ ਦੇਵੀ, ਚਿੰਤਾ ਮੇਰੀ ਦੂਰ ਕਰੋ। ਹੇ ਮੇਰੀ ਮਾਂ ਬੰਗਲਾ ਮੁਖੀ, ਸਭ ਦੀ ਚਿੰਤਾ ਦੂਰ ਕਰੋ। ਹੇ ਮੇਰੀ ਮਾਂ ਕਾਂਗੜੇ ਵਾਲੀ, ਸਭ ਦੀ ਚਿੰਤਾ ਦੂਰ ਕਰੋ। ਹੇ ਮੇਰੀ ਮਾਂ ਚਮੁੰਡਾ ਦੇਵੀ, ਸਭ ਦੀ ਚਿੰਤਾ ਦੂਰ ਕਰੋ। ਹੇ ਮੇਰੀ ਮਾਂ ਵੈਸ਼ਨੋ ਦੇਵੀ, ਸਭ ਦੀ ਚਿੰਤਾ ਦੂਰ ਕਰੋ। ਹੇ ਮਾਂ ਕਾਲੀ ਕਲਕੱਤੇ ਵਾਲੀ, ਸਭ ਦੀ ਚਿੰਤਾ ਦੂਰ ਕਰੋ। ਹੇ ਮੇਰੀ ਮਾਂ ਮਨਸਾ ਦੇਵੀ, ਸਭ ਦੀ ਚਿੰਤਾ ਦੂਰ ਕਰੋ। ਹੇ ਮੇਰੀ ਮਾਂ ਨੈਣਾ ਦੇਵੀ, ਸਭ ਦੀ ਚਿੰਤਾ ਦੂਰ ਕਰੋ। ਹੇ ਮੇਰੀ ਮਾਂ ਰਾਜਨੀ ਵਾਲੀ, ਸਭ ਦੀ ਚਿੰਤਾ ਦੂਰ ਕਰੋ। ਹੇ ਮੇਰੀ ਮਾਂ ਪਾਮ ਵਾਲੀ, ਸਭ ਦੀ ਚਿੰਤਾ ਦੂਰ ਕਰੋ। ਹੇ ਮੇਰੀ ਮਾਂ ਹਾਟੇ ਵਾਲੀ, ਸਭ ਦੀ ਚਿੰਤਾ ਦੂਰ ਕਰੋ। ਹੇ ਮੇਰੀ ਮਾਂ ਖਿਦਰਾਬਾਦ ਵਾਲੀ, ਸਭ ਦੀ ਚਿੰਤਾ ਦੂਰ ਕਰੋ। ਹੇ ਮੇਰੀ ਮਾਂ ਪਿੰਡੀ ਰਾਣੀ, ਸਭ ਦੀ ਚਿੰਤਾ ਦੂਰ ਕਰੋ। ਜੈਕਾਰਾ ਸ਼ੇਰਾਂ ਵਾਲੀ ਮਾਈ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੋ ਜੋ ਮਾਤਾ ਰਾਣੀ ਕੀ ਹਾਜ਼ਰੀ ਲਵਾਏਗਾ, ਨਿਹਾਲ ਹੋ ਜਾਏਗਾ। ਮੇਰੀ ਮਾਤਾ ਰਾਣੀ ਦੇ ਆ ਕੇ ਝੁਕਦਾ ਸਾਰਾ ਸੰਸਾਰ। ਮੇਰੀ ਮਾਤਾ ਰਾਣੀ ਛਿੰਨਮਸਤਕਾ ਚਿੰਤਪੁਰਨੀ ਆਦਿ ਭਵਾਨੀ, ਪਿੰਡੀ ਰਾਣੀ ਜੋਤਾਂ ਵਾਲੀ ਸ਼ੇਰਾਂ ਵਾਲੀ ਦੀ ਜੈ ਜੈਕਾਰ ਕਰੇ ਸਾਰਾ ਸੰਸਾਰ। ਡੁੱਬਿਆਂ ਦੇ ਬੇੜੇ ਦਿੰਦੀ ਪਾਰ, ਡੁੱਬਿਆਂ ਦੇ ਬੇੜੇ ਦਿੰਦੀ ਤਾਰ, ਕਰਦੀ ਸਭ ਦੇ ਬੇੜੇ ਪਾਰ। ਮਾਤਾ ਰਾਣੀ ਦੇ ਚਰਨਾਂ ਦੇ ਵਿੱਚ ਅਰਦਾਸ, ਸਾਰੇ ਭਗਤ ਜਨਾਂ ਦੀ ਪੂਰੀ ਕਰਨਾ ਮਈਆ ਆਸ। ਜੋ ਆ ਗਏ ਤੇਰੇ ਚਰਨਾਂ ਦੇ ਪਾਸ, ਕਰੀਂ ਨਾ ਕਿਸੇ ਨੂੰ ਵੀ ਨਿਰਾਸ਼। ਹੇ ਮੇਰੀ ਮਾਂ ਛਿੰਨਮਸਤਕਾ ਪਿੰਡੀ ਰਾਣੀ ਆਦਿ ਭਵਾਨੀ ਜੀ, ਤੁਹਾਡੀ ਸਦਾ ਹੀ ਜੈ। ਹੇ ਮਾਂ ਮੇਰੀ 84 84 ਦਾ ਗੇੜ ਕੱਟਣ ਵਾਲੀ ਦਾਤੀ ਰਾਣੀ ਜੀ, ਤੁਹਾਡੀ ਸਦਾ ਹੀ ਜੈ।